ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਬੰਦੇ ਭਾਜਪਾ ਦਾ ਬਾਹਰ ਮੁਖੀ ਹਾਲਤਾਂ 'ਚ ਵਿਰੋਧ ਕਰਦੇ ਤੁਹਾਨੂੰ ਨਜ਼ਰ ਆਉਣਗੇ। ਇਹ ਭੁਲੇਖੇ 'ਚ ਨਾ ਰਹੋ, ਇਹ ਅੰਦਰ ਖਾਤੇ ਹੁਣ ਇਹ ਦਿੱਲੀ ਤੇ ਚੰਡੀਗੜ੍ਹ ਦੀ ਜਿਹੜੀ ਜੋਟੀ ਆ ਉਹ ਸੌ ਪਰਸੈਂਟ ਪੱਕੀ ਹੈਗੀ ਆ ਔਰ ਇਹ ਭਗਵਾ ਕਰਨ ਦੀ ਨੀਤੀ ਤੇ ਚੱਲ ਰਹੇ ਹੈਗੇ, ਚ ਕੋਈ ਰੌਲਾ ਨਹੀਂ ਹੈਗਾ। ਔਰ ਜਿਵੇਂ ਭਗਵੰਤ ਮਾਨ ਸਰਕਾਰ ਨੇ Punjab ਪੁਲਿਸ ਦੇ ਰਾਹੀਂ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਪੁਲਿਸ ਨੇ ਜਿਵੇਂ ਆਪਣੇ ਪੈਰਾਂ ਥੱਲੇ ਕੁਚਲ ਕੇ ਮੋਦੀ ਤੇ ਅਮਿਤ ਸ਼ਾਹ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਵਾ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਔਰ ਉਹ ਨੀਤੀ ਤਹਿਤ ਹੀ ਅੱਗੇ ਵਧੇ ਹੈਗੇ ਨੇ। ਔਰ ਤੁਹਾਨੂੰ ਪਤਾ ਵਾ ਜਿਵੇਂ ਇਸ ਤੋਂ ਪਹਿਲੋਂ ਹੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਭਾਜਪਾ ਦਾ I T cell, Aam Aadmi party the I T cell, ਇਹ ਇਹਨਾਂ ਦੇ ਖਿਲਾਫ, ਸਾਡੇ ਖਿਲਾਫ ਪਰਸੈਪਸ਼ਨ ਬਣਾਉਣ ਡੈ ਪਿਆ ਸੀਗਾ ਔਰ ਤਿਆਰੀ ਕੀਤੀ ਸੀ ਅੰਦਰ ਖਾਤੇ। ਔਰ ਹੁਣ ਵੀ ਤੁਹਾਨੂੰ ਪਤਾ ਲਗਾਤਾਰ ਕਿਸਾਨ ਲੀਡਰ ਸਾਹਿਬਾਨ ਦਾ ਜਿਹੜਾ ਕਰੈਕਟਰ ਆ ਉਹਨੂੰ ਉਹਨੂੰ ਜਿਹੜਾ ਡੈਮੇਜ ਕਰਨ ਲਈ ਜਾਂ ਕਹਿ ਲਓ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੋਈ ਖਤਰਾ ਵਾ ਤੇ ਆਗੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵਾ ਕਰੈਕਟਰ ਲੀਰੋ ਲੀਰ ਕਰਨ ਲਈ ਇਹ I T cell ਇਹਨਾਂ ਦੇ ਪੂਰਾ ਜ਼ੋਰ ਲਾ ਰਹੇ ਨੇ। ਔਰ ਜਿਵੇਂ ਤੁਹਾਨੂੰ ਪਤਾ ਵਾ ਇਹ ਭੂਤਰਿਆ ਸਾਹਣ ਜਿਹੜਾ ਜਿਹਨੂੰ ਅਸੀਂ ਪੁਲਿਸ ਪ੍ਰਸ਼ਾਸਨ ਕਹਿੰਦੇ Punjab ਦਾ, ਇਹਦਾ ਤਜਰਬਾ ਵਾ ਪਿਛਲੇ ਲੰਮੇ ਸਮੇਂ ਤੋਂ। ਇਹ ਦਿੱਲੀ ਦੇ ਆਖੇ ਲੱਗ ਕੇ ਜਿਵੇਂ Punjab ਦੀ ਜਵਾਨੀ ਨੂੰ ਇਹਨੇ ਆਪਦੇ ਪੈਰਾਂ ਥੱਲੇ ਕੁਚਲਿਆ ਵਾ, ਬੁਲਡੋਜ਼ਰ ਨੀਤੀ ਲੈ ਕੇ ਆਏ, ਜੋਗੀ ਉਹਨਾਂ ਦੀ ਨੀਤੀ ਲੈ ਕੇ ਆਏ ਆ। ਅਰੇ ਕੋਈ ਲਾ ਕਾਨੂੰਨ ਨਹੀਂ ਕਹਿੰਦਾ ਹੈਗਾ ਕਿਸੇ ਦੇ ਘਰ ਢਾਉਣ ਵਾਸਤੇ, ਅਦਾਲਤ ਦਾ ਮਸਲਾ ਵਾ ਕਿਸੇ ਦਾ ਘਰ ਢਾਉਣਾ ਨਹੀਂ ਢਾਉਣਾ। ਔਰ ਜਿਵੇਂ ਅਸੀਂ ਨਹੀਂ ਕਹਿੰਦੇ ਨਸ਼ਿਆਂ ਖਿਲਾਫ ਲੜਾਈ ਨਾ ਲੜੀ ਜਾਵੇ, ਪਰ ਇਹ ਨਸ਼ਿਆਂ ਖਿਲਾਫ ਲੜਾਈ ਹੈ ਨਹੀਂ ਸੀ, ਇਹ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਦੇ ਖਿਲਾਫ ਲੜਾਈ ਸੀਗੀ। ਸਮਝਣ ਵਾਲੀ ਗੱਲ ਆ ਵੀ ਹੁਣ ਜਿਵੇਂ ਇਹ ਮੀਡੀਆ ਮੈਨੇਜ ਕਰਦੇ ਨੇ, ਹੁਣ ਇਹਨਾਂ ਨੂੰ ਲੱਗਦਾ ਵੀ ਨਸ਼ੇ ਵਾਲਾ ਮੁੱਦਾ ਇਹਨਾਂ ਦੀ ਜਾਨ ਬਚਾ ਦੂਗਾ। ਜਿਵੇਂ ਇਹਨਾਂ ਨੇ ਜੋ ਕੁਝ ਵੀ ਸ਼ੰਭੂ ਤੇ ਖਨੌਰੀ ਕੀਤਾ, ਜਿਵੇਂ ਪ੍ਰਸ਼ਾਸਨ ਤੇ ਆਮ ਆਦਮੀ ਦੇ ਐਮਐਲਏਆਂ ਨੇ ਰਲ ਕੇ ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦੇ ਏਸੀ, ਫਰਿੱਜਾਂ, ਲੰਗਰ ਦਾ ਸਮਾਨ, ਟੈਂਟ, ਸਟੇਜਾਂ, ਸਪੀਕਰ, ਗੱਦੇ, ਕੁਰਸੀਆਂ, ਪਤਾ ਨਹੀਂ ਕੀ ਕੁਛ, ਨਾਂ ਨਹੀਂ ਲਏ ਜਾਂਦੇ, ਇਹ ਸਾਰੇ ਚੋਰੀ ਕਰਾਉਣ ਵਾਲੇ। ਔਰ ਜਿਵੇਂ ਅਸੀਂ ਵੇਖਿਆ ਹਾਕਮਾਂ ਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਹੁੰਦੇ ਸੀ, ਪਰ ਇਹ ਨਵਾਂ ਟਰਾਲੀ ਚੋਰ ਦਾ ਇਲਜ਼ਾਮ ਨਵਾਂ ਲੱਗ ਗਿਆ ਇਹਨਾਂ ਦੇ ਉੱਤੇ। ਉਹ ਕਹਿੰਦੇ ਆ ਵੀ ਉਹ ਸਾਰਾ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵਾ, ਉਹ ਭਰੇ ਪੀਤੇ ਆ, ਉਹ ਠੰਡਾ ਕਿੱਦਾਂ? ਉਹਨਾਂ ਨੂੰ ਲੱਗਦਾ ਵੀ ਨਸ਼ਿਆਂ ਵਾਲਾ ਮੁੱਦਾ ਸ਼ਾਇਦ ਉਹਨਾਂ ਨੂੰ ਬਚਾ ਦੂਗਾ। ਦੇਖੋ, ਪਹਿਲੇ ਜਿਹੜੇ ਗਵਰਨਰ ਸੀਗੇ ਬਾਰਡਰ ਤੇ ਹੀ ਆਏ ਤੇ ਡੀਜੀਪੀ ਇਹੀ ਸੀਗੇ ਹੁਣ ਵਾਲੇ, ਉਹਨਾਂ ਸਾਹਮਣੇ ਕਹਿਤਾ ਵੀ ਪਿੰਡਾਂ ਸਕੂਲਾਂ ਵਿੱਚ ਸਾਰੇ ਘਰ ਘਰ ਨਸ਼ਾ ਜਾ ਰਿਹਾ ਹੈਗਾ। ਹੁਣ ਪਹਿਲੇ ਗਵਰਨਰ ਦੇ ਪ੍ਰਚਾਰ ਦਾ ਕੀ ਬਣਿਆ ਤੁਹਾਨੂੰ ਯਾਦ ਹੋਊ? ਅੰਮ੍ਰਿਤਸਰ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਹਜ਼ਾਰਾਂ ਬੱਚੇ ਇਕੱਠੇ ਕੀਤੇ ਗਏ, ਪਤਾ ਨਹੀਂ ਪੁਲਿਸ ਦਾ ਕਿੰਨਾ ਕੁ ਪੈਸਾ ਲੱਗਾ, ਪ੍ਰਸ਼ਾਸਨ ਦਾ। ਉਦੋਂ ਵੀ ਇਹਨੂੰ ਗਲੋਰੀਫਾਈ ਕੀਤਾ ਗਿਆ ਨਸ਼ੇ ਵਾਲੇ ਮੁੱਦੇ ਨੂੰ ਵੀ ਪ੍ਰਚਾਰ ਨਾਲ ਇਹ ਹੱਲ ਹੋ ਜਾਣਾ ਵਾ, ਠੀਕ ਆ। ਹੁਣ ਫੇਰ ਕਿਹਾ ਜਾ ਰਿਹਾ ਵੀ ਨਸ਼ੇ ਵਾਲੇ ਮੁੱਦੇ ਤੇ ਪ੍ਰਚਾਰ ਪ੍ਰੋਪਗੈਂਡਾ ਹੋ ਰਿਹਾ, ਤੇ ਫਿਰ ਤੇ ਚੰਗੀ ਗੱਲ ਆ ਜੇ ਮਾਰਚ ਕਰਕੇ ਨਸ਼ਿਆਂ ਤੇ ਰੋਕਥਾਮ ਲੱਗ ਜਾਵੇ। ਤੇ ਮੈਂ ਕਹੂੰਗਾ ਭਗਵੰਤ ਮਾਨ ਨੂੰ ਵੀ ਫਿਰ ਤਾਂ ਭਾਈ ਬੇਰੁਜ਼ਗਾਰੀ ਤੇ ਵੀ ਮਾਰਚ ਕਰਾ ਦਿਓ ਗਵਰਨਰ ਸਾਹਿਬ ਦਾ, ਬੇਰੁਜ਼ਗਾਰੀ ਦੂਰ ਹੋ ਜਾਊਗੀ। ਫਿਰ ਸਿਹਤ ਸਹੂਲਤਾਂ ਤੇ ਵੀ ਮਾਰਚ ਕਰਾਓ ਗਵਰਨਰ ਸਾਹਿਬ ਦਾ, ਮਾਰਚ ਕਰਨ ਗਵਰਨਰ ਸਾਹਿਬ, ਮਸਲਾ ਹੱਲ ਹੋ ਜੂ, ਠੀਕ ਹੈ ਜੀ। ਫਿਰ ਜਿਹੜਾ Punjab ਦੇ ਅੰਦਰ ਕਰਜ਼ੇ ਦੀ ਸਮੱਸਿਆ ਵਾ, ਕਰਜ਼ੇ ਤੇ ਵੀ ਮਾਰਚ ਕਰਨਾ ਸ਼ੁਰੂ ਕਰ ਦਿਓ, ਮੀਡੀਆ ਮੈਨੇਜ ਕਰੋ, ਰੋਜ਼ ਚੱਲੇ, ਕਰਜ਼ਾ ਮੁੱਕ ਜੂਗਾ ਸ਼ਾਇਦ। ਖੇਤੀ ਸੈਕਟਰ ਘਾਟੇ ਮੰਦਾ, ਇਹਦੇ ਤੇ ਮਾਰਚ ਕਰਨਾ ਸ਼ੁਰੂ ਕਰ ਦਿਓ ਵੀ ਖੇਤੀ ਸੈਕਟਰ ਤੇ ਮਾਰਚ ਕਰਾਂਗੇ। ਮਾਰਚਾਂ ਨਾਲ ਮਸਲੇ ਹੱਲ ਨਹੀਂ ਹੋਣੇ ਹੈਗੇ। ਭਗਵੰਤ ਮਾਨ ਜੀ, ਜਿੰਨਾ ਚਿਰ ਇਹ ਜੀਂਦੇ ਆ, ਇਹ ਤੁਹਾਡੀਆਂ ਕਬਰਾਂ ਤੱਕ ਪਿੱਛਾ ਕਰਨਗੇ, ਯਾਦ ਰੱਖਿਓ। ਜੋ ਕੁਝ ਤੁਸੀਂ ਧਰੋਹ ਕਮਾਇਆ ਭੁੱਲਣ ਵਾਲੇ ਨਹੀਂ ਹੈਗੇ। ਜਿਹੜਾ ਸਾਹਣ ਤੁਹਾਂ ਹੁਣ ਖੁੱਲਾ ਛੱਡਿਆ ਨਾ ਪੁਲਿਸ ਪ੍ਰਸ਼ਾਸਨ ਦਾ ਵੀ ਜਿਹਨੂੰ ਮਰਜ਼ੀ ਸਿੰਗਾਂ ਤੇ ਚੁੱਕੀ ਫਿਰੇ, ਕੋਈ ਕਾਇਦਾ ਕਾਨੂੰਨ ਹੀ ਨਹੀਂ ਹੈਗਾ। ਇਹ ਤੁਹਾਡੇ ਵੱਲ ਜਦੋਂ ਆਇਆ ਪਤਾ ਤੁਹਾਨੂੰ ਤਾਂ ਪਤਾ ਲੱਗਣਾ ਵਾ। ਔਰ ਜਿਵੇਂ ਹੁਣ ਨਸ਼ਿਆਂ ਤੇ ਇੱਕ ਕਾਂਸਟੇਬਲ ਆ, ਜਿਹੜੀ ਬੀਬੀ ਆ, ਉਹਦਾ ਨਾਂ ਆ ਰਿਹਾ। ਦੇਖੋ ਜੀ, ਛੋਟਾ ਜਿਹਾ ਮੋਹਰਾ, ਉਹਦੇ ਪਿੱਛੇ ਜਿਹੜੇ ਵੱਡੇ ਵੱਡੇ ਸਿਰ ਨੇ ਉਹ ਲੁਕਾਏ ਜਾ ਰਹੇ, ਕੁਝ ਵੀ ਨਹੀਂ ਹੋਣਾ ਉੱਤੇ। ਔਰ ਜਿਹੜੀ ਆਮ ਆਦਮੀ ਪਾਰਟੀ ਫੇਲ ਹੋ ਗਈ ਆ ਬੇਰੁਜ਼ਗਾਰੀ 'ਚ, ਐਜੂਕੇਸ਼ਨ ਵਿੱਦਿਆ ਵਾਲੇ ਖੇਤਰ ਦੇ ਵਿੱਚ, ਲਾਅ ਐਂਡ ਆਰਡਰ ਦੇ ਵਿੱਚ, ਸਾਰੀਆਂ 'ਚ ਫੇਲ ਹੋਈ ਬੁਰੀ ਤਰ੍ਹਾਂ, ਉਹਨੂੰ ਮੀਡੀਆ ਮੈਨੇਜ ਕਰਕੇ ਧਿਆਨ ਦੂਜੇ ਬੰਨੇ ਕੱਢਿਆ ਜਾ ਰਿਹਾ ਭਰਾਓ। ਔਰ ਦੇਖੋ, ਕੱਲਾ ਇਹ ਹੀ ਨਹੀਂ, ਕੱਲਾ ਕਿਸਾਨਾਂ ਮਜ਼ਦੂਰਾਂ ਨਾਲ ਨਹੀਂ ਧਰੋਹ ਕਮਾਇਆ, ਪੰਜਾਬੀਆਂ ਨਾਲ, ਚਾਹੇ ਇੱਥੇ ਛੋਟੀ ਦੁਕਾਨਦਾਰੀ ਆ, ਚਾਹੇ ਰੇਹੜੀ ਫੜੀ ਵਾਲੇ ਆ, ਚਾਹੇ ਮਜ਼ਦੂਰ ਆ, ਚਾਹੇ ਮੰਡੀ ਦੀ ਲੇਬਰ ਆ, ਉਹਨਾਂ ਨਾਲ ਵੀ ਧਰੋਹ ਕਮਾ ਲਿਆ। ਅੱਜ ਕੋਈ ਪਿੰਡ ਨਹੀਂ Punjab ਦਾ ਹੋਣਾ ਜਿੱਥੇ ਕੈਂਸਰ ਦੇ ਮਰੀਜ਼ ਨਾ ਹੋਣਗੇ। ਔਰ ਜਿਵੇਂ ਲੋਕ ਹੋਰ ਬਿਮਾਰੀਆਂ ਤੋਂ, ਪੀਲੀਆ ਹੋਵੇ, ਇੱਥੇ ਸ਼ੂਗਰ ਵਰਗੀਆਂ ਰੋਗ, ਹੁਣ ਬਿਮਾਰੀਆਂ ਨਾਲ ਗ੍ਰਸਤ ਆ Punjab. ਔਰ ਲੋਕਾਂ ਲੋਕਾਂ ਦੇ ਘਰ ਉੱਜੜ ਰਹੇ ਆ। ਜਿਹੜੇ ਕਹਿੰਦੇ ਸੀ ਸਾਡੀ ਪ੍ਰਾਇਓਰਟੀ ਹੋਊਗੀ ਸਿਹਤ ਸਹੂਲਤਾਂ, ਅਤੇ ਵਿੱਦਿਆ, ਵਾਟਰ ਪ੍ਰੀਵੈਂਸ਼ਨ ਐਂਡ ਕੰਟਰੋਲ ਪ੍ਰਦੂਸ਼ਣ ਅਸੈਸਮੈਂਟ ਐਕਟ ਦੋ ਹਜ਼ਾਰ ਚੌਵੀ ਆ। ਸਿੱਧਾ ਜਿਹਾ ਸਮਝ ਲਓ, ਜਿਹੜੇ ਸਾਡੇ ਜਲ ਸਰੋਤ ਨੇ ਉਹਨਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਪਾਉਂਦੇ ਸੀ, ਗੰਦਲਾ ਕਰਦੇ ਆ, ਕੋਈ ਵੀ ਹੋਵੇ, ਫੈਕਟਰੀਆਂ ਵਾਤਾਵਰਨ ਨੂੰ ਕਰਦੀਆਂ, ਜਿਹੜੇ ਸਾਡੇ ਕੁਦਰਤੀ ਸਰੋਤ ਆ ਉਹਨਾਂ ਨੂੰ ਜਿਹੜਾ ਵੀ ਕੋਈ ਗੰਦਾ ਕਰਦਾ ਉਹਦਾ ਕਾਨੂੰਨ ਸੀਗਾ। ਔਰ ਪਹਿਲਾ ਕਾਨੂੰਨ ਕੀਤਾ ਸੀਗਾ ਜਿਹੜਾ ਭਗਵੰਤ ਮਾਨ ਨੇ ਪਿੱਠ 'ਚ ਪੰਜਾਬੀਆਂ ਦੇ ਦੀ ਛੁਰਾ ਮਾਰਤਾ। ਔਰ ਦੇਖੋ ਉਹਨੇ ਕੀਤਾ ਕੀ ਆ, ਇੱਕ ਤੋਂ ਛੇ ਸਾਲ ਤੱਕ ਦੀ ਸਜ਼ਾ ਸੀਗੀ, ਜਿਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਵੀ ਕਹਿੰਦੇ ਆ, ਉਹ ਇਸੇ ਨਿਯਮ ਤਹਿਤ ਬਣਿਆ ਸੀਗਾ। ਹੁਣ ਸਜ਼ਾ ਖਤਮ ਕਰ ਦਿੱਤੀ ਔਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਦਾ ਜੁਰਮਾਨਾ ਕਰਤਾ। ਜਿਹੜੇ ਅਰਬਾਂ ਪਤੀ ਕਾਰਪੋਰੇਟ ਦੀ ਇੰਡਸਟਰੀ ਆ ਰਹੀ ਆ ਉਹਨਾਂ ਵਾਸਤੇ ਪੰਦਰਾਂ ਲੱਖ ਜੁਰਮਾਨਾ ਕੋਈ ਮਾਇਨੇ ਨਹੀਂ ਰੱਖਦਾ। ਅਸੀਂ ਸਪਸ਼ਟ ਕਰ ਦਈਏ, ਅਸੀਂ ਜਿਹੜਾ Punjab ਦਾ ਲਘੂ ਉਦਯੋਗ ਹੋਵੇ, ਦੇਸ਼ ਦਾ ਮੱਧ ਇੰਡਸਟਰੀ, ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਜਿਹੜਾ ਲੋਕਾਂ 'ਚ ਪ੍ਰਚਾਰਿਆ ਜਾਂਦਾ ਵਾ, ਅਸੀਂ ਨਹੀਂ ਵਿਰੋਧ ਕਿਉਂ ਕਰਾਂਗੇ ਅਸੀਂ ਵਿਰੋਧ? ਪਰ ਕੋਈ ਵੀ ਇੰਡਸਟਰੀ ਹੋਵੇ ਉਹਨੂੰ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰ ਘੋਲ ਕੇ ਪਾਉਣ ਦਾ, ਬੋਰਾਂ ਰਾਹੀਂ ਜ਼ਮੀਨ ਦੇ ਥੱਲੇ ਜ਼ਹਿਰ ਘੋਲ ਕੇ ਪਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ। ਕਾਨੂੰਨ ਸਾਰਿਆਂ ਲਈ ਬਰਾਬਰ ਆ। ਭਗਵੰਤ ਮਾਨ ਨੇ, ਉਹਨੂੰ ਲੱਗਦਾ ਵੀ ਮੈਂ ਲੁਧਿਆਣੇ ਦੀ ਇਲੈਕਸ਼ਨ ਜਿੱਤਣੀ ਆ, ਤੇ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ ਆ ਜ਼ਰੂਰੀ ਆ, ਔਰ ਉਹਨੇ ਕੇਂਦਰ ਨਾਲ ਰਲ ਕੇ ਕਰਿਆ ਹੈਗਾ। ਹੁਣ ਦੇਖੋ ਜਿਹੜੇ ਸ਼ਹਿਰੀ ਬੰਦੇ ਨੇ ਉਹਨਾਂ ਦੇ ਬੱਚੇ ਵੀ ਇੱਥੇ ਆ, ਬਿਮਾਰੀਆਂ ਉਹਨਾਂ ਨੂੰ ਵੀ ਲੱਗਣੀਆਂ। ਆੜਾ ਪੁਲਿਸ ਪ੍ਰਸ਼ਾਸਨ ਦਾ ਸਾਹਣ ਭੂਤਰਿਆ ਫਿਰਦਾ, ਭਾਵੇਂ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਕਹਿ ਸਕਦੇ ਅਧਿਕਾਰੀ, ਇਹ ਸਾਨਾਂ ਦੇ ਬੱਚੇ ਵੀ ਤਾਂ ਬਿਮਾਰੀਆਂ 'ਚ ਲੱਗਣੇ ਹੈਗੇ ਆ, ਚਾਹੇ ਲੀਡਰਾਂ ਦੇ ਬੱਚੇ ਹੈਗੇ ਆ। ਸੋ ਬਿਮਾਰੀਆਂ ਤੇ ਸਾਰਿਆਂ ਨੂੰ ਲੱਗਣੀਆਂ ਨਾ। ਇਹ ਦੂਜਾ ਧਰੋਹ ਕਮਾਇਆ, ਇਹ ਗੱਲ ਕੰਨੋ ਕੰਨੀ ਖਬਰ ਨਹੀਂ ਲੱਗੀ ਆ। ਇੱਕ ਅੱਧਾ ਕੋਈ ਐਮਐਲਏ ਬੋਲਿਆ ਹੈ, ਉਹ ਵੀ ਕਾਂਗਰਸ ਦਾ। ਕਾਂਗਰਸ ਸਾਰੀ ਪਾਰਟੀ ਏਡੇ ਜ਼ੋਰ ਨਾਲ ਵਿਰੋਧ 'ਚ ਨਹੀਂ ਆਈ, ਬਹੁਤੀਆਂ ਇਹ ਗੱਲਾਂ ਹੀ ਨਹੀਂ ਨਿਕਲ ਕੇ ਆਈਆਂ। ਦੱਸਾਂਗੇ ਅਸੀਂ ਕੱਲੀ ਕੱਲੀ ਗੱਲ ਵੀ ਕੀ ਕੁਝ ਕਰ ਰਹੇ ਆ। ਇਹ ਇਲੈਕਸ਼ਨਾਂ ਜਿੱਤਣਾ ਚਾਹੁੰਦਾ ਵਾ, ਇਹ ਵਪਾਰੀਆਂ ਨੂੰ Punjab ਦਿਆਂ ਨੂੰ ਖੁਸ਼ ਕਰਕੇ, ਅਸੀਂ ਨਹੀਂ ਕਹਿੰਦੇ ਜਿੱਤ ਲਵੇ। ਔਰ ਮੋਦੀ ਜੀ ਕੀ ਕਰ ਰਹੇ ਆ? ਉਹ ਵਕਫ ਬੋਰਡ, ਉਹ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ ਨੇ, ਮੁਸਲਮਾਨਾਂ ਖਿਲਾਫ ਜਿਹੜੀ ਉਹ ਜ਼ਮੀਨ ਜਾਇਦਾਦ ਦਾ ਐਕਟ ਆ, ਉਹ ਪਾਰਲੀਮੈਂਟ 'ਚ ਕੀ ਬੋਲ ਰਹੇ ਆ? ਕਹਿੰਦੇ ਜੀ ਸਾਨੂੰ ਮੁਸਲਮਾਨ ਕਹਿੰਦੇ ਸੀਗੇ, ਇਹ ਉਹਨਾਂ ਦੀ ਮੰਗ ਪੂਰੀ ਕੀਤੀ ਹੈ। ਕਹਿੰਦੇ ਤਿੰਨ ਕਾਨੂੰਨ ਲਗਾਉਂਦੇ, ਕਿਸਾਨਾਂ ਨੇ ਮੰਗ ਕੀਤੀ, ਅਜੇ ਤੱਕ ਕਿਸਾਨ ਹੀ ਨਹੀਂ ਲੱਭੇ। ਬਸ ਹੱਦ ਹੋ ਗਈ ਬਈ। ਉਹ ਉਧਰ ਦੇਸ਼ ਦੇ ਵਿੱਚ ਬਿਹਾਰ ਦੀਆਂ ਇਲੈਕਸ਼ਨਾਂ, ਜਿਹੜਾ ਫਿਰ ਫਿਰਕੂ ਧਾਰਮਿਕ ਧਰੂਵੀਕਰਨ ਕਰਕੇ ਮੋਦੀ ਇਲੈਕਸ਼ਨਾਂ ਜਿੱਤਣਾ ਚਾਹੁੰਦਾ, ਇਹ ਇੱਧਰ ਜਿੱਤਣਾ ਚਾਹੁੰਦਾ ਵਾ। ਕੌਮਾਂਤਰੀ ਪੱਧਰ ਤੇ ਜਿਹੜਾ ਅਖਬਾਰਾਂ 'ਚ ਆ ਰਿਹਾ ਸੱਚਾਈ ਉਹ ਨਹੀਂ ਹੈ। ਕਹਿੰਦੇ ਛੱਬੀ ਸਤਾਈ ਪਰਸੈਂਟ ਟੈਕਸ ਲਾਇਆ, ਨਹੀਂ, ਜੇ ਪੂਰੀ ਤਰ੍ਹਾਂ ਪੜੋ ਤੇ ਅਮਰੀਕਾ ਨੇ ਹਰੇਕ ਵਸਤੂ ਤੇ ਦਸ ਪਰਸੈਂਟ ਟੈਕਸ ਲਾਇਆ ਦਸ ਅਪ੍ਰੈਲ ਤੱਕ, ਹਰੇਕ ਤੇ ਲੱਗਣਾ, ਦਸ ਤਾਂ ਲੱਗ ਗਿਆ ਹਰੇਕ ਤੇ। ਹੁਣ ਸੱਠ ਮੁਲਕਾਂ ਤੇ ਜਿੱਚ ਸਾਡੇ ਲੱਗਾ ਛੱਬੀ ਪਰਸੈਂਟ, ਇਹ ਛੱਤੀ ਸੈਂਤੀ ਪਰਸੈਂਟ ਟੈਕਸ ਬਣ ਗਿਆ।
ਔਰ ਦਬਾਅ ਪਾ ਰਿਹਾ ਵੀ ਜਿਹੜੀਆਂ ਭਾਰਤ ਦੇ ਵਿੱਚ ਉਹਦੀਆਂ ਵਸਤੂਆਂ ਆਉਣੀਆਂ, ਟੈਕਸ ਮੁਕਤ ਕੀਤੀਆਂ ਜਾਣ। ਔਰ ਛਪੰਜਾ ਇੰਚ ਵਾਲੇ ਭਾਈ ਸਾਹਿਬ ਬੋਲੇ ਹੀ ਨਹੀਂ। ਉਹ ਕਦੀ ਸ੍ਰੀਲੰਕਾ ਜਾ ਵੜਦੇ, ਕਦੀ ਬੋਲੋ ਤਾਂ ਸਹੀ ਮਾੜਾ ਮੋਟਾ। ਅਸੀਂ ਆਮ ਆਦਮੀ ਨੂੰ ਪਾਰਟੀ, ਆਪਣੀ ਪੋਜੀਸ਼ਨ ਸਪਸ਼ਟ ਕਰੋ ਵੀ ਤੁਹਾਡੇ ਕੀ ਤੁਹਾਡਾ ਕੀ ਇਹਦੇ ਤੇ ਰਿਐਕਟ ਹੈਗਾ ਵਾ। ਇਹਦਾ ਮਤਲਬ ਹੈ ਕੱਲਾ ਕਿਸਾਨਾਂ ਤੇ ਹਮਲਾ ਨਹੀਂ ਹੈ। ਜੇ ਭਾਰਤ ਝੁਕ ਜਾਂਦਾ ਅਮਰੀਕਾ ਦੇ ਅੱਗੇ, ਖੇਤੀ ਤਾਂ ਮਰਨੀ ਮਰਨੀ ਆ, ਵਪਾਰ ਵੀ ਮਰੂ ਭਾਰਤ ਦਾ। ਇਹਦਾ ਮਤਲਬ ਦੁਕਾਨਦਾਰੀ ਵੀ ਜਾਊਗੀ। ਔਰ ਜਿਹੜਾ ਅਸੀਂ ਕਹਿੰਦੇ ਆਨਲਾਈਨ ਵਪਾਰ ਹੋ ਰਿਹਾ, ਹੁਣ ਮਿਕਸੀ ਦਾ ਰੇਟ ਸਾਡੇ ਮੁੱਖ ਮੰਤਰੀ ਨੂੰ ਪੁੱਛ ਲਓ ਕਿੰਨਾ ਹੋ ਗਿਆ ਬਾਈ, ਹੁਣ ਦੱਸ ਦੇ ਮਾੜਾ ਜਿਹਾ। ਔਰ ਜਿਵੇਂ ਆਨਲਾਈਨ ਵਪਾਰ Punjab ਦੇ ਅੰਦਰ ਤੀਹ ਪਰਸੈਂਟ ਹੋ ਰਿਹਾ, ਦੁਕਾਨਦਾਰਾਂ ਨੂੰ ਮਾਰਨ ਤੇ ਤੁਲੀ ਹੋਈ ਆ। ਭਗਵੰਤ ਮਾਨ ਨੂੰ ਬੜਾ ਹੇਜ ਆ ਆਨਲਾਈਨ ਕੰਪਨੀਆਂ ਦਾ, ਗੱਫਾ ਜੋ ਦਿੰਦੇ ਹੋਣਗੇ। ਆਪਣੇ ਦੁਕਾਨਦਾਰਾਂ ਦਾ ਫਿਕਰ ਨਾ ਕਰਿਓ। ਇਸ ਕਰਕੇ ਭਰਾਓ, ਇਹ ਚੌਤਰਫਾ ਹਮਲਾ ਵਾ ਜਿਹੜਾ ਵਿੱਢਿਆ ਗਿਆ ਵਾ, ਉਹ ਪੁੱਤਰੇ ਸਾਨ ਨੂੰ ਨੱਥ ਪਾਉਣੀ ਪਊ। ਉਹਨੇ Punjab ਦਾ ਨੁਕਸਾਨ ਪਹਿਲੋਂ ਬਹੁਤ ਕੀਤਾ ਵਾ। ਔਰ ਜੇ ਤੁਸੀਂ ਦੇਖੋ, ਮੈਂ ਕਹਿੰਦਾ ਜਿਹੜੇ ਕਹਿੰਦੇ ਨਸ਼ਿਆਂ ਤੇ ਆ ਪੁਲਿਸ ਦੇ ਐਕਟ 'ਚ ਲਿਖਿਆ ਵੀ ਹਰ ਸਾਲ ਦੇ ਵਿੱਚ ਡੋਪ ਟੈਸਟ, ਸਾਰੇ ਅਧਿਕਾਰੀਆਂ ਦੇ ਡੋਪ ਟੈਸਟ ਕਰਾਓ। ਹਾਂ, ਇਹ ਸਾਰੇ ਪੁਲਿਸ ਵਾਲੇ ਡੋਪ ਟੈਸਟ ਕਰਾਉਂਦੇ, ਪਤਾ ਨਹੀਂ ਪਾਸ ਕਿੱਦਾਂ ਹੁੰਦੇ। ਤੁਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਉੱਪਰੋਂ ਸਾਰੀ ਅਫਸਰਸ਼ਾਹੀ ਦੇ ਡੋਪ ਟੈਸਟ ਕਰਾਓ, ਹਾਂ, ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਕਿਹੜੇ ਚੰਗੇ ਆ। ਸਾਰੇ ਲੀਡਰਾਂ ਦੇ ਚਾਹੀਦੇ ਡੋਪ ਟੈਸਟ ਹੋਣੇ, ਪਤਾ ਲੱਗ ਜੂ ਨਸ਼ਾ ਕਿਹੜਾ ਕਰਦਾ, ਕਿਹੜਾ ਨਹੀਂ ਕਰਦਾ, ਸੱਚ ਤਾਂ ਸਾਹਮਣੇ ਆਜੂ। ਇਹ ਡਰਾਮਾ ਵਾ, ਕੋਈ ਨਸ਼ਾ ਬੰਦ ਨਹੀਂ ਹੋਣਾ। ਇਹ ਡਰਾਮਾ ਜਿੰਨਾ ਚਿਰ ਮਰਜ਼ੀ ਇਹਨਾਂ ਕੋ ਕਰਾ ਲਓ। ਮੈਂ ਕਹਿੰਦਾ ਭਗਵੰਤ ਮਾਨ ਜੀ ਆਓ, ਹਾਂ, ਆ ਸਾਡੇ ਪਿੰਡ ਘੱਲਿਓ ਐਸਐਸਪੀ ਆਪਣੇ ਨੂੰ, ਘੱਲੋ ਡੀਜੀਪੀ ਨੂੰ, ਅਸੀਂ ਨਸ਼ਾ ਵਿਕਦਾ ਵਿਖਾ ਦਿੰਦੇ ਆ। ਕਿਹੜੇ ਨਸ਼ੇ ਬੰਦ ਦੀਆਂ ਡੀਂਗਾਂ ਮਾਰੀ ਜਾਂਦੇ ਜੇ? ਝੂਠ ਬੋਲਣ 'ਚ ਥੋੜਾ ਰਿਕਾਰਡ ਕਾਇਮ ਹੋ ਗਿਆ, ਤਾਂ ਕਰਕੇ ਤਿਆਰੀਆਂ ਕਰੋ, ਆਉਣ ਵਾਲੇ ਸਮੇਂ 'ਚ ਵੱਡੇ ਅੰਦੋਲਨ ਕਰਾਂਗੇ। ਨਾ ਸਰਕਾਰ ਤੋਂ ਡਰੇ ਸੀ ਤੇ ਨਾ ਡਰਾਂਗੇ। ਹੁਣ ਕਹਿੰਦੇ ਆ ਨਵੀਂ ਮਾਈਨਿੰਗ ਪਾਲਿਸੀ ਆ ਗਈ, ਇਹਦੇ ਨਾਲ ਨਜਾਇਜ਼ ਮਾਈਨਿੰਗ ਰੁਕ ਜੂ। ਤਿੰਨ ਸਾਲ ਕੀ ਕਰਦੇ ਰਹੇ ਜੇ? ਉਹ ਕਿੱਥੇ ਗਿਆ ਤੁਹਾਡਾ ਤੀਹ ਹਜ਼ਾਰ ਕਰੋੜ ਰੁਪਇਆ ਜਿਹਦੇ ਕਹਿੰਦੇ ਮਾਈਨਿੰਗ ਚੋਂ ਕਮਾਉਣਾ ਹੈਗਾ? ਝੂਠ ਬੋਲਣ ਨੂੰ ਆ ਸਾਰੇ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ 'ਚ, ਜਿਹੜਾ ਖਜ਼ਾਨਾ ਮੰਤਰੀ ਉਹ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ, ਭੱਜ ਕੇ ਦਿੱਲੀ ਜਾ ਵੜਦੇ ਆ। ਜਿਹੜਾ ਸਾਡਾ ਸਪੀਕਰ ਸੰਧਵਾਂ ਸਾਹਿਬ, ਉਹ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਜੇ। ਆ ਜਿਹੜਾ ਪਾਰਟੀ ਪ੍ਰਧਾਨ ਆ, ਉਹ ਤੇ ਕਹਿੰਦਾ ਵੀ ਹੁਣ ਮੈਂ ਸਰਮਾਏਦਾਰ ਆ, ਉਹਨੂੰ ਤੇ ਰੱਬ ਭੁੱਲਾ। ਠੀਕ ਆ ਜੀ, ਜਿਵੇਂ ਐ ਉਂਗਲਾਂ ਖੜੀਆਂ ਕਰਕੇ ਕਿਸਾਨਾਂ ਨੂੰ ਧਮਕੀ ਦਿੰਦਾ। ਕੋਈ ਗੱਲ ਨਹੀਂ ਅਮਨ ਅਰੋੜਾ ਜੀ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਆ ਜਾਣੀ ਵਾਰੀ ਤੁਹਾਡੀ ਵੀ। ਇਸ ਕਰਕੇ ਭਰਾਵੋ, ਇਹ ਇਹ ਮੁੱਕ ਦੀ ਗੱਲ, ਸਾਰੇ ਕੁਛ ਦੀ ਗੱਲ ਆ ਵੀ ਜਿਵੇਂ ਇਹ Punjab ਨੂੰ।